ਪੁਰਾਣੇ ਵੇਲਿਆਂ ਦੀ ਗੱਲ ਐ ਭਾਈ, ਇੱਕ ਪਿੰਡ 'ਚ ਇੱਕ ਗਰੀਬ ਕਿਸਾਨ ਰਹਿੰਦਾ ਸੀ ਤੇ ਉਹਦਾ ਨਾਂ ਭੂਰਾ ਸੀ। ਤੇ ਇੱਕ ਦਿਨ ਉਹ ਆਪਦੇ ਘਰੇ ਆਇਆ ਜਦੋਂ, ਤਾਂ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਸੀਤਾ ਆਇਆ, ਲਿਆ ਜਿਹੜੇ ਪੈਸੇ ਆਪਾਂ ਜੋੜੇ ਨੇ ਮੈਨੂੰ ਦੇ, ਵੀ ਮੈਂ ਉਹਦੇ ਮੋੜ ਦਿਆਂ। ਤੇ ਕਹਿੰਦਾ ਪਰੇ ਕਰਜ਼ਾ ਲਹੇ ਸਿਰ ਤੋਂ। ਤੇ ਉਹ ਭੰਤੋ ਉਹਦੇ ਘਰ ਵਾਲੀ ਵਿਹੜਾ ਸੰਭਰੀ ਜਾਂਦੀ ਸੀ ਭਾਈ, ਤੇ ਸੰਭਰਦੀ ਸੰਭਰਦੀ ਨੇ ਜਦੋਂ ਪਿੱਛੇ ਨੂੰ ਮੁੜ ਕੇ ਦੇਖਿਆ, ਕਹਿੰਦੀ 3 ਰੁਪਈਏ ਨੇ, ਵੀ ਉਹਨੂੰ ਜੇ ਦੇ ਤੇ ਤੈਂ ਪੈਸੇ, ਵੀ ਮੂਹਰੇ ਆਉਂਦਾ ਸਿਆਲ, ਵੀ ਆਪਾਂ ਕੰਬਲ ਕਿਵੇਂ ਖਰੀਦਾਂਗੇ, ਪੋਹ ਮਾਘ ਦੀਆਂ ਰਾਤਾਂ ਕਿਵੇਂ ਕੱਟਾਂਗੇ। ਤੇ ਵੀ ਉਹਨੂੰ ਕਹਿ ਦੇ ਤੂੰ ਵੀ ਜਿਹੜੀ ਆਹ ਮੂਹਰੇ ਫਸਲ ਆਊਗੀ, ਉਦੋਂ ਵੀ ਤੇਰੇ ਪੈਸੇ ਮੋੜ ਦਿਆਂਗੇ, ਵੀ ਹਾਲੇ ਰੁਕ ਜਾ ਤੂੰ, ਵੀ ਮਿੰਨਤ ਤਰਲਾ ਕਰ ਲੈ। ਤੇ ਜਿਹੜਾ ਉਹ ਭੂਰਾ ਸੀ ਭਾਈ, ਉਹਨੇ ਗੱਲ ਸੁਣ ਕੇ ਥੋੜ੍ਹਾ ਜਿਹਾ ਟਾਈਮ ਤਾਂ ਸੋਚਿਆ ਵੀ ਮੂਹਰੇ ਵੀ ਪੋਹ ਮਾਘ ਆਉਂਦਾ ਹੈ, ਵੀ ਗੱਲ ਤਾਂ ਇਹਦੀ ਵੀ ਠੀਕ ਹੈ, ਵੀ ਜੇ ਲੈਣ ਨੂੰ ਉੱਤੇ ਕੰਬਲ ਹੀ ਨਹੀਂ ਹੋਊਗਾ, ਵੀ ਸਾਰਾ ਸਿਆਲ ਔਖੇ ਹੋਵਾਂਗੇ। ਪਰ ਫੇਰ ਨਾਲ ਦੀ ਨਾਲ ਸੋਚਦਾ ਹੈ ਵੀ ਸੀਤੇ ਨੇ ਵੀ ਨਹੀਂ ਮੰਨਣਾ, ਵੀ ਹੋ ਸਕਦਾ ਹੈ ਨਾਲੇ ਤਾਂ ਮੈਨੂੰ ਘੂਰੂਗਾ ਤੇ ਨਾਲੇ ਗਾਲਾਂ ਦੇਊਗਾ, ਵੀ ਜੇ ਪੈਸੇ ਦੇ ਕੇ ਇੱਕ ਵਾਰੀ ਇਹਦਾ ਨਿਮੇੜ ਦਿਆਂ ਵੀ ਚਿੰਤਾ ਮੁੱਕ ਜੇ। ਇਹੀ ਗੱਲ ਸੋਚਦਾ ਸੋਚਦਾ ਭਾਈ ਉਹ ਭੰਤੋ ਦੇ ਕੋਲੇ ਜਾ ਕੇ ਖੜ੍ਹ ਗਿਆ ਤੇ ਬੋਲਿਆ, ਕਹਿੰਦਾ, ਦੇ ਦੇ ਪੈਸੇ ਜਿਹੜੇ ਪਏ ਨੇ, ਕੇਰਾਂ ਗਲ ਚੋਂ ਰੱਸਾ ਨਿਕਲੇ, ਵੀ ਕੰਬਲ ਵਾਸਤੇ ਕੋਈ ਹੋਰ ਹੀਲਾ ਕਰ ਲਾਂਗੇ। ਤੇ ਭੰਤੋ ਭਾਈ ਉਹਦੇ ਤੋਂ ਦੂਰ ਹੋ ਗਈ ਇਹ ਗੱਲ ਸੁਣ ਕੇ, ਤੇ ਪੂਰੇ ਕ੍ਰੋਧ ਚ ਆ ਗਈ, ਅੱਖਾਂ ਲਾਲ ਕਰਕੇ ਕਹਿੰਦੀ ਵੀ ਪਤਾ ਮੈਨੂੰ ਕਿਹੜਾ ਤੂੰ ਹੀਲਾ ਕਰੇਂਗਾ, ਦੱਸ ਕਿਹੜਾ ਹੀਲਾ ਕਰੇਂਗਾ, ਮੈਨੂੰ ਵੀ ਬੋਲ ਕੇ ਦੱਸ, ਵੀ ਕੋਈ ਤੈਨੂੰ ਭੀਖ 'ਚ ਕੰਬਲ ਦੇ ਦੂਗਾ? ਵੀ ਜਿਹੜੀ ਆਉਣ ਵਾਲੀ ਫਸਲ ਹੈ, ਉਹਦੇ ਤੇ ਵੀ ਇੰਨਾ ਕਰਜ਼ਾ ਹੋਇਆ ਪਿਆ ਹੈ, ਵੀ ਬਚਣਾ ਉਹਦੇ ਚੋਂ ਵੀ ਨਹੀਂ ਕੁਛ, ਤੇ ਹੋਰ ਆਪਾਂ ਕੰਮ ਵੀ ਕੀ ਕਰਦੇ ਆਂ, ਵੀ ਕਿਹੜਾ ਕੰਬਲ ਲਿਆ ਜਾਊਗਾ? ਵੀ ਜੇ ਮੇਰੀ ਮੰਨੇ ਵੀ ਉਹਨੂੰ ਟਾਲ ਲੈ ਕਿਸੇ ਹਿਸਾਬ ਨਾਲ। ਨਾਲੇ ਕਿੰਨੇ ਸਾਲ ਹੋ ਗਏ ਤੈਨੂੰ ਖੇਤੀ ਕਰਦੇ ਨੂੰ, ਕਦੇ ਕੁਛ ਬਚਿਆ ਤਾਂ ਹੈ ਨਹੀਂ। ਸਾਰਾ ਦਿਨ ਮਰ ਮਰ ਕੇ ਕੰਮ ਕਰਦਾ ਐਂ, ਸਾਰਾ ਸਾਲ ਲੰਘ ਜਾਂਦਾ ਐ, ਵੀ ਕਦੇ ਰੁਪਈਆ ਤਾਂ ਕੋਈ ਪੱਲੇ ਪਿਆ ਨਹੀਂ। ਮੈਂ ਤਾਂ ਕਹਿਣੀ ਆਂ, ਖੇਤੀ ਕਰਨੀ ਵੀ ਛੱਡ ਹੀ ਦੇ ਹੁਣ। ਸਾਰੀ ਜ਼ਿੰਦਗੀ ਆਹੀ ਕਰਜ਼ਾ ਲਾਹੁੰਦਿਆਂ ਦੀ ਲੰਘ ਗਈ। ਖੂਹ 'ਚ ਪਵੇ ਕਹਿੰਦੀ ਇਹੀ ਜਿਹੀ ਖੇਤੀ, ਸਾਰੀ ਜ਼ਿੰਦਗੀ ਮਰਦਿਆਂ ਦੀ ਹੋਈ ਲੰਘ ਗਈ। ਤੇ ਨਾਲ ਦੀ ਨਾਲ ਭਾਈ ਹੋਰ ਉਹਦਾ ਗੁੱਸਾ ਵੱਧ ਗਿਆ ਤੇ ਕਹਿੰਦੀ, ਪੈਸੇ ਤਾਂ ਮੈਂ ਤੈਨੂੰ ਦਿੰਦੀ ਨਹੀਂ। ਤੇ ਇਹ ਗੱਲ ਸੁਣ ਕੇ ਜਿਹੜਾ ਉਹ ਭੂਰਾ ਸੀ, ਉਹ ਹੋਰ ਉਦਾਸ ਹੋ ਗਿਆ। ਕਿਉਂ? ਮੂੰਹ ਮੱਥੇ ਤਾਂ ਉਹਨੇ ਸੀਤੇ ਦੇ ਜਾ ਕੇ ਓਸੇ ਨਹੀਂ ਲੱਗਣਾ ਸੀ। ਤੇ ਫੇਰ ਉਹ ਕਹਿੰਦਾ ਭਾਂਤੋ ਨੂੰ ਵੀ ਫਿਰ ਹੁਣ ਮੈਂ ਗਾਲ੍ਹਾਂ ਖਾਵਾਂ ਉਹਦੇ ਤੋਂ? ਤੇ ਫੇਰ ਉਹਨੂੰ ਭਾਂਤੋ ਤੜਫ ਕੇ ਬੋਲੀ, ਕਹਿੰਦੀ, ਗਾਲ੍ਹਾਂ ਕਿਉਂ ਕੱਢੂਗਾ, ਉਹਦੇ ਘਰ ਦਾ ਰਾਜ ਐ। ਤੇ ਅੱਗੇ ਨੂੰ ਭਾਈ ਉਹਦੀ ਤਿਉੜੀ ਘਟੀ ਤੇ ਆਲੇ ਚੋਂ ਜਿਹੜੇ 3 ਰੁਪਈਏ ਸੀ ਚੱਕ ਲਿਆਈ ਤੇ ਲਿਆ ਕੇ ਉਹਨੂੰ ਫੜਾ ਕੇ ਤਲੀ ਤੇ ਧਰ ਕੇ ਕਹਿੰਦੀ, ਆਹ ਛੱਡ ਦੇ ਖੇਤੀ। ਕਿਉਂ ਖੇਤੀ ਉਦੋਂ ਕੁਛ ਸ਼ਾਹੂਕਾਰ ਹੁੰਦੇ, ਹੋਰ ਹੁੰਦੇ ਪਿੰਡਾਂ 'ਚ, ਜਿਹੜੀ ਵੀ ਕੋਈ ਫਸਲ ਹੁੰਦੀ, ਸਾਰੀ ਸਾਰੀ ਉਹ ਹੀ ਲੈ ਜਾਂਦੇ ਤੇ ਖੇਤੀ ਕਰਨ ਵਾਲੇ ਦੇ ਹੱਥ ਤਾਂ ਕੁਛ ਵੀ ਨਹੀਂ ਸੀ ਆਉਂਦਾ ਉਹ ਸਮਿਆਂ ਦੇ ਵਿੱਚ। ਤੇ ਉਹੀ ਗੱਲ ਉਹ ਕਰਦੀ ਕਰਦੀ ਕਹਿੰਦੀ ਵੀ ਹੁਣ ਖੇਤੀ ਛੱਡ ਕੇ ਕੋਈ ਮਜ਼ਦੂਰੀ ਕਰ ਲੈ, ਵੀ ਏਦੂੰ ਤਾਂ ਉਹ ਵੀ ਚੰਗੀ ਐ, ਹੱਥ ਪੱਲੇ ਤਾਂ ਕੁਛ ਆਉਂਦਾ ਨਹੀਂ, ਵੀ ਨਾਲੇ ਗੁਲਾਮੀ ਕਰਦਿਆਂ ਤੇ ਇੰਨੀ ਧੌਂਸ ਜਰਦਾ ਐ, ਏਦੂੰ ਤਾਂ ਚੰਗਾ ਐ ਵੀ 2 ਰੁਪਈਏ ਕਮਾ ਲਿਆਇਆ ਕਰੀਂ ਤੇ ਉਹੀ ਆਪਾਂ ਖਾ ਲਿਆ ਕਰੀਏ। ਤੇ ਇਹੀ ਗੱਲਾਂ ਸੁਣਦਾ ਸੁਣਦਾ ਭਾਈ ਉਹ ਭੂਰਾ ਭਾਂਤੋ ਤੋਂ ਪੈਸੇ ਫੜ ਕੇ ਬਾਹਰ ਆ ਗਿਆ। ਤੇ ਉਹਨੂੰ ਐਂ ਲੱਗਦਾ ਸੀ ਜਿਵੇਂ ਕਲੇਜੇ ਚੋਂ ਰੁੱਗ ਭਰ ਕੇ ਆਪਦਾ ਦਿਲ ਕੱਢ ਕੇ ਕਿਸੇ ਨੂੰ ਫੜਾਉਣ ਚੱਲਿਆ ਹੋਵੇ। ਮਸਾਂ ਉਹਨੇ ਮਰ ਮਰ ਕੇ 3 ਰੁਪਈਏ ਕੰਬਲ ਵਾਸਤੇ ਜੋੜੇ ਸੀ ਤੇ ਉਹੀ 3 ਰੁਪਈਏ ਜਾ ਕੇ ਉਹਨੇ ਸੀਤੇ ਨੂੰ ਫੜਾਤੇ ਸੀ। ਤੇ ਜਦੋਂ ਰੁਪਈਏ ਦੇ ਕੇ ਵਾਪਸ ਆਉਂਦਾ ਸੀ ਤਾਂ ਇੱਕ ਇੱਕ ਉਹਦੀ ਪਲਾਂਘ ਜਿਵੇਂ ਉਹਨੂੰ ਗਰੀਬੀ ਥੱਲੇ ਦਬਦੀ ਹੋਵੇ ਤੇ ਉਹ ਤੋਂ ਤੁਰਿਆ ਨਹੀਂ ਸੀ ਜਾ ਰਿਹਾ। ਬਹੁਤ ਉਹਦਾ ਮਨ ਭਰਿਆ ਹੋਇਆ ਸੀ। ਤੇ ਪੋਹ ਦੀ ਭਾਈ ਅੱਗੇ ਰਾਤ ਆਈ ਤੇ ਬਹੁਤ ਜ਼ਿਆਦੇ ਠੰਡ, ਹਨੇਰ ਚਾਰੇ ਪਾਸੇ, ਤੇ ਜਿਹੜੇ ਅਸਮਾਨ ਦੇ ਉੱਤੇ ਤਾਰੇ ਸੀ, ਉਹ ਵੀ ਐਂ ਲੱਗਦਾ ਸੀ ਜਿਵੇਂ ਪਾਲੇ ਦੇ ਵਿੱਚ ਠੁਰ ਠੁਰ ਕਰਦੇ ਹੋਣ। ਤੇ ਭੂਰਾ ਆਪਦੇ ਖੇਤ ਦੇ ਕਿਨਾਰੇ ਗੰਨੇ ਦੇ ਆਗ ਦੀ ਸਪਰੀ ਜਿਹੀ ਬਣਾ ਕੇ ਤੇ ਬਾਂਸ ਦਾ ਮੰਜਾ ਡਾਹ ਕੇ ਉੱਤੇ ਚਾਦਰ ਵਿਛਾ ਕੇ ਬੈਠਾ ਕੰਬੀ ਜਾਂਦਾ ਸੀ ਪਾਲੇ 'ਚ, ਕਿਉਂ ਠੰਡ ਜ਼ਿਆਦੇ ਸੀ। ਤੇ ਉਸੇ ਮੰਜੇ ਥੱਲੇ ਭਾਈ ਉਹਦਾ ਕੁੱਤਾ, ਜਿਹਦਾ ਨਾਂ ਜਬਰਾ ਸੀ, ਢਿੱਡ 'ਚ ਮੂੰਹ ਦੇ ਕੇ ਠੰਡ ਵਿੱਚ ਚੂੰ ਚੂੰ ਕਰੀ ਜਾਂਦਾ ਸੀ। ਦੋਹਾਂ ਨੂੰ ਨੀਂਦ ਕਿੱਥੇ ਆਉਂਦੀ ਸੀ। ਤੇ ਹੇਠਾਂ ਵੱਲ ਝਾਤੀ ਮਾਰਦਾ ਹੋਇਆ ਜਿਹੜਾ ਉਹ ਭੂਰਾ ਸੀ, ਉਹ ਬੋਲਿਆ, ਕਿਉਂ ਜਬਰੇ, ਪਾਲਾ ਲੱਗਦਾ ਐ? ਘਰ 'ਚ ਪਰਾਲੀ ਤੇ ਪਿਆ ਰਹਿੰਦਾ ਸੀ, ਇੱਥੇ ਕੀ ਕਰਨ ਆਇਆ ਐਂ ਮੇਰੇ ਮਗਰ?
ਤੂੰ ਵੀ ਕੰਜਰ ਦਿਆ ਬਾਹਲਾ ਮੋਹ ਕਰਦਾ ਮੇਰਾ। ਚੱਲ ਹੁਣ ਇੱਥੇ ਮਰ ਠੰਡ 'ਚ, ਮੈਂ ਕੀ ਕਰਾਂ? ਤੈਨੂੰ ਪਤਾ ਐ, ਮੈਂ ਕਿਹੜਾ ਇੱਥੇ ਕੜਾਹ ਪੂਰੀਆਂ ਖਾਣ ਆਇਆ, ਤੂੰ ਵੀ ਮੂਹਰੇ ਭੱਜ ਭੱਜ ਆਉਣਾ ਐ। ਤੇ ਇਹ ਗੱਲ ਸੁਣ ਕੇ ਭਾਈ ਜਿਹੜਾ ਉਹ ਕੁੱਤਾ ਸੀ ਜਾਬਰਾ, ਉਹਨੇ ਪੂਛ ਹਿਲਾਈ ਤੇ ਉਬਾਸੀ ਲਈ ਤੇ ਸੁਣ ਕੇ ਉਹਦੀ ਗੱਲ ਉਹ ਚੁੱਪ ਹੋ ਗਿਆ। ਤੇ ਭੂਰੇ ਨੇ ਠੰਡਾ ਹੱਥ ਕੱਢ ਕੇ ਉਹਦੀ ਢੂਹੀ ਤੇ ਫੇਰਨਾ ਸ਼ੁਰੂ ਕਰਤਾ ਤੇ ਉਹਨੂੰ ਪਿਆਰ ਨਾਲ ਫੇਰ ਕਹਿੰਦਾ ਐ, ਕਹਿੰਦਾ, "ਕੱਲ੍ਹ ਤੋਂ ਮੇਰੇ ਨਾਲ ਨਾ ਆਈਂ, ਨਹੀਂ ਦੇਖ ਲੈ ਮਰ ਜੇਗਾ ਪਾਲੇ 'ਚ।" ਤੇ ਫੇਰ ਬੋਲਿਆ, ਪਤਾ ਨਹੀਂ ਕਹਿੰਦਾ, ਆਹ ਪੱਸੋਂ ਵਾਲੇ ਪਾਸਿਓਂ ਤਾਂ ਪਤਾ ਨਹੀਂ ਹਵਾ ਕਿੱਥੋਂ ਇੰਨੀ ਬਰਫ਼ ਚੱਕੀ ਤੁਰੀ ਆਉਂਦੀ ਐ। ਤੇ ਸੋਚਦਾ ਸੋਚਦਾ ਮਨ 'ਚ ਫੇਰ ਕਹਿੰਦਾ, ਉੱਠ ਕੇ ਚਿਲਮ ਭਰਾਂ, ਕਿਵੇਂ ਨਾ ਕਿਵੇਂ ਰਾਤ ਲੰਘ ਜੇ। ਤੇ ਅੱਠ ਚਿਲਮਾਂ ਕਹਿੰਦਾ ਮੈਂ ਪਹਿਲਾਂ ਪੀ ਗਿਆ, ਇਹ ਆ ਕਹਿੰਦਾ ਖੇਤੀ ਦਾ ਸਵਾਦ। ਕਹਿੰਦਾ ਉੱਤੋਂ ਭੰਤੋ ਸਾਰਾ ਦਿਨ ਕੁੱਦ ਕੁੱਦ ਪੈਂਦੀ ਐ ਤੇ ਤਪੀ ਵੀ ਐ ਰਹਿੰਦੀ ਐ ਵੀ ਜੇ ਉਹਦੇ ਕੋਲੇ ਆਹ ਠੰਡੀ ਹਵਾ ਵੀ ਵਗ ਜੇ, ਗਰਮ ਹੋ ਕੇ ਲੰਘੂਗੀ। ਮਜ਼ਦੂਰੀ ਅਸੀਂ ਕਰਦੇ ਆਂ ਤੇ ਐਸ਼ ਕੋਈ ਦੂਜਾ ਕਰੀ ਜਾਂਦਾ ਐ। ਤੇ ਫੇਰ ਭਾਈ ਇਹੀ ਗੱਲਾਂ ਜਿਹੀਆਂ ਸੋਚਦਾ ਸੋਚਦਾ ਭੂਰਾ ਉੱਠਿਆ ਤੇ ਸਵਾਹ ਦੇ ਢੇਰ ਚੋਂ ਭੋਰਾ ਕੁ ਅੱਗ ਲਈ ਤੇ ਚਿਲਮ ਭਰੀ ਤੇ ਫੇਰ ਬੋਲਿਆ, ਕਹਿੰਦਾ, "ਪੀਏਂਗਾ ਚਿਲਮ? ਠੰਡ ਤਾਂ ਕੀ ਘਟਣੀ ਐ, ਬਸ ਥੋੜ੍ਹਾ ਜਿਹਾ ਮਨ ਦੂਜੇ ਪਾਸੇ ਲੱਗ ਜਾਂਦਾ ਇਹਦੇ ਨਾਲ।" ਤੇ ਜਾਬਰਾ ਇਹੀ ਗੱਲਾਂ ਸੁਣਦਾ ਸੁਣਦਾ ਉਹਦੇ ਕੰਨੀ ਪਿਆਰ ਭਰੀ ਨਿਗਾਹ ਨਾਲ ਦੇਖਦਾ ਐ। ਤੇ ਭੂਰਾ ਫੇਰ ਉਹਨੂੰ ਕਹਿੰਦਾ ਐ, ਕਹਿੰਦਾ, "ਜਾਬਰੇ, ਅੱਜ ਠੰਡ ਕੱਟ ਲੈ, ਕੱਲ੍ਹ ਨੂੰ ਮੈਂ ਤੇਰੇ ਵਾਸਤੇ ਪਰਾਲੀ ਵਿਛਾ ਦੂੰਗਾ, ਉਹਦੇ 'ਚ ਵੜ ਕੇ ਬੈਠੀਂ, ਠੰਡ ਕਹਿੰਦਾ ਤੇਰੇ ਨੇੜੇ ਤੇੜੇ ਵੀ ਨਹੀਂ ਲੱਗਣੀ।" ਤੇ ਉਹ ਭਾਈ ਜਾਬਰਾ ਉਹਦੇ ਪੈਰਾਂ ਤੇ ਲਿਟੀ ਜਾਂਦਾ ਐ ਤੇ ਗਰਮ ਗਰਮ ਸਾਹ ਉਹਦੇ ਪੈਰਾਂ ਤੇ ਲੈ ਰਿਹਾ ਐ। ਤੇ ਇਹੀ ਗੱਲਾਂ ਕਰਦੇ ਕਰਦੇ ਜਿਹੜਾ ਭੂਰਾ ਸੀ, ਚਿਲਮ ਪੀ ਕੇ ਮੰਜੇ ਤੇ ਪੈ ਗਿਆ ਤੇ ਸੋਚਣ ਲੱਗਿਆ ਵੀ ਹੁਣ ਘੰਟਾ ਘੜੀ ਸੌਂ ਲਈਏ। ਤੇ ਦੂਜੇ ਪਲ ਭਈ ਉਹਦਾ ਦਿਲ ਕੰਬ ਉੱਠਿਆ ਤੇ ਪਾਸੇ ਜੇ ਪਲਟੀ ਜਾਂਦਾ ਐ, ਨੀਂਦ ਕਿੱਥੇ ਆਉਂਦੀ ਐ, ਪਾਲਾ ਪ੍ਰੇਤ ਬਣ ਕੇ ਉਹਦੀ ਛਾਤੀ ਦੱਬੀ ਜਾਂਦਾ ਐ। ਤੇ ਜਦੋਂ ਕੋਈ ਵਾਹ ਨਾ ਚੱਲੀ ਤਾਂ ਉਹਨੇ ਉਹ ਜਾਬਰੇ ਨੂੰ ਆਪਦੀ ਗੋਦੀ 'ਚ ਚੱਕ ਲਿਆ ਤੇ ਨਾਲ ਜੇ ਲੱਗ ਕੇ ਉਹਨੂੰ ਸਮਾਉਣ ਲੱਗ ਗਿਆ। ਊਂ ਤਾਂ ਉਹਦੇ 'ਚੋਂ ਮੁਸ਼ਕ ਆਉਂਦਾ ਸੀ, ਪਰ ਫੇਰ ਵੀ ਜਿਹੜਾ ਉਹਨੂੰ ਗੋਦੀ ਦੇ ਵਿੱਚ ਸੁੱਖ ਮਿਲ ਰਿਹਾ ਸੀ ਜਬਰੇ ਨੂੰ, ਉਹ ਦੇਖ ਕੇ ਉਹਦਾ ਵੀ ਭਾਈ ਚਿੱਤ ਲੋਟ ਹੋ ਗਿਆ। ਕਿਉਂ ਆਪਦੇ ਆਪ ਨੂੰ ਰਿਹਾ ਤਾਂ ਉਹ ਭਰਮਾਈ ਸੀ ਵੀ ਚੱਲ ਠੰਡ ਤੋਂ ਹੋਰ ਪਾਸੇ ਮਨ ਲੱਗ ਜੇ। ਤੇ ਐਨੇ ਨੂੰ ਜਿਹੜਾ ਉਹ ਜਬਰਾ ਸੀ, ਗੋਦੀ 'ਚ ਪਏ ਨੂੰ ਉਹਨੂੰ ਕਿਸੇ ਜਾਨਵਰ ਦੀ ਪੈੜ ਚਾਲ ਸੁਣੀ, ਤਾਂ ਉਹ ਇੱਕੇ ਦਮ ਉੱਠਿਆ ਤੇ ਭੌਂਕਣ ਲੱਗ ਗਿਆ। ਤੇ ਭੂਰੇ ਨੇ ਕਈ ਵਾਰੀ ਉਹਨੂੰ ਪੁਚਕਾਰਿਆ, ਪਰ ਉਹ ਉਹਦੇ ਕੋਲੇ ਨਹੀਂ ਆਇਆ। ਤੇ ਹੋਰ ਚਾਰੇ ਪਾਸੇ ਕਿਤੇ ਕਿੱਧਰ ਨੂੰ, ਕਿਤੇ ਕਿੱਧਰ ਨੂੰ, ਨਾਲੇ ਭੱਜਿਆ ਫਿਰਦਾ ਤੇ ਨਾਲੇ ਭੌਂਕਦਾ ਫਿਰਦਾ। ਤੇ ਥੋੜ੍ਹੇ ਜਿਹੇ ਚਿਰ ਮਗਰੋਂ ਆਉਂਦਾ, ਫੇਰ ਵਾਪਸ ਭੱਜ ਜਾਂਦਾ। ਤੇ ਇਸੇ ਤਰ੍ਹਾਂ ਕਰਦੇ ਨੂੰ ਉਹਨੂੰ ਘੰਟਾ ਬੀਤ ਗਿਆ। ਤੇ ਠੰਡੀ ਹਵਾ, ਹਨੇਰਾ ਹੁਣ ਹੋਰ ਡਰਾਉਣ ਲੱਗਿਆ ਸੀ। ਤੇ ਭੂਰਾ ਉੱਠ ਕੇ ਬੈਠ ਗਿਆ। ਤੇ ਬੈਠੇ ਬੈਠੇ ਨੇ ਆਪਦਾ ਸਿਰ ਮੋਢਿਆਂ ਵਿਚਾਲੇ ਕੁੱਸੜ ਜਿਹੀ ਮਾਰੀ, ਪਰ ਠੰਡ ਫੇਰ ਵੀ ਨਾ ਘਟੀ। ਐਂ ਲੱਗਦਾ ਸੀ ਜਿਵੇਂ ਖੂਨ ਜੰਮ ਗਿਆ ਹੋਵੇ ਤੇ ਨਾੜਾਂ ਵਿੱਚ ਦੀ ਖੂਨ ਦੀ ਥਾਵੇਂ ਬਰਫ਼ ਤੁਰੀ ਜਾਂਦੀ ਹੋਵੇ। ਤੇ ਇਹੀ ਚੀਜ਼ ਕਰਦੇ ਕਰਦੇ ਉਹਨੇ ਉੱਪਰ ਅਸਮਾਨ ਵੱਲ ਨਿਗਾਹ ਮਾਰੀ ਤੇ ਦੇਖਿਆ ਤਾਰੇ ਹਾਲੇ ਉਸੇ ਤਰ੍ਹਾਂ ਹੀ ਸੀਗੇ, ਘਟਣੇ ਨਹੀਂ ਸੀ ਸ਼ੁਰੂ ਹੋਏ। ਫੇਰ ਹੀ ਉਹਨੂੰ ਲੱਗਦਾ ਸੀ ਵੀ ਸਵੇਰ ਹੋਊਗੀ, ਤੜਕਾ ਹੋਊਗਾ, ਪਰ ਤਾਰੇ ਹਾਲੇ ਉਸੇ ਤਰ੍ਹਾਂ ਹੀ ਅਸਮਾਨ ਦੇ ਉੱਤੇ ਠੰਡ ਵਿੱਚ ਕੰਬਦੇ ਪ੍ਰਤੀਤ ਹੁੰਦੇ ਸੀ। ਰਾਤ ਦਾ ਹਾਲੇ ਪਹਿਰ ਬਾਕੀ ਸੀ। ਭੂਰੇ ਦੇ ਖੇਤ ਕੋਲੇ ਅੰਬਾਂ ਦਾ ਬਾਗ ਸੀ। ਉਹਨੇ ਸੋਚਿਆ, ਉੱਥੇ ਚੱਲਦੇ ਆਂ, ਥੋੜ੍ਹੇ ਜਿਹੇ ਪੱਤੇ ਇਕੱਠੇ ਕਰਕੇ ਅੱਗ ਲਾ ਲੂੰਗਾ। ਤੇ ਲਾਗਿਓਂ ਕੁਛ ਕੁ ਉਹਨੇ ਅਰਹਰ ਦੇ ਬੂਟੇ ਪੱਟ ਲਏ ਭਈ, ਉਹਦਾ ਝਾੜੂ ਜਿਹਾ ਬਣਾ ਲਿਆ। ਤੇ ਨਾਲ ਹੀ ਇੱਕ ਮੱਚਦਾ ਹੋਇਆ ਗੋਹਾ, ਪਾਥੀ ਕਹਿ ਲਈਏ, ਉਹ ਚੱਕ ਲਈ ਤੇ ਲੈ ਕੇ ਉਹਨੂੰ ਪਾਥੀ ਨੂੰ ਬਾਗ ਕੰਨੀ ਨੂੰ ਤੁਰ ਪਿਆ। ਤੇ ਨਾਲ ਹੀ ਉਹਦੇ ਪਿੱਛੇ ਉਹ ਜਬਰਾ ਪੂਛ ਹਿਲਾਉਂਦਾ ਤੁਰ ਪਿਆ। ਤੇ ਭੂਰੇ ਨੇ ਕਿਹਾ ਉਹਨੂੰ, ਕਹਿੰਦਾ, ਹੁਣ ਨਹੀਂ ਸਹਿ ਸਕਦਾ ਜਬਰੂ, ਚੱਲ ਬਾਗ 'ਚ ਪੱਤੇ ਇਕੱਠੇ ਕਰਕੇ ਅੱਗ ਲਾਈਏ ਤੇ ਧੂੰਈਂ ਸੇਕੀਏ। ਉਦੂੰ ਬਾਅਦ ਜੇ ਨੀਂਦ ਆਈ ਤਾਂ ਸੌਂ ਜਾਂਗੇ, ਨਹੀਂ ਰਾਤ ਲੰਘ ਜੂ। ਹਾਲੇ ਤਾਂ ਰਾਤ ਬਹੁਤ ਪਈ ਆ, ਇਸ ਤਰ੍ਹਾਂ ਤਾਂ ਕਹਿੰਦਾ ਹੋ ਸਕਦਾ ਠੰਡ 'ਚ ਹੀ ਮਰ ਜਾਈਏ। ਤੇ ਬਾਗ 'ਚ ਭਈ ਗਿਆ ਉਹ, ਬਹੁਤ ਹਨੇਰਾ ਸੀ ਉੱਥੇ, ਤੇ ਹਵਾ ਵੀ ਪੱਤਿਆਂ ਨੂੰ ਉਡਾਉਂਦੀ ਫਿਰਦੀ ਸੀ, ਕਿਤੇ ਕਿੱਧਰ ਨੂੰ ਲੰਘ ਜਾਂਦੀ, ਕਿਤੇ ਕਿੱਧਰ ਨੂੰ। ਤੇ ਹਵਾ ਦਾ ਬੁੱਲਾ ਆਉਂਦਾ, ਕਦੇ ਮਹਿੰਦੀ ਦੇ ਫੁੱਲਾਂ ਦੀ ਖੁਸ਼ਬੂ ਆਉਂਦੀ, ਕਦੇ ਅੰਬਾਂ ਦੇ। ਤੇ ਭੂਰਾ ਬੋਲਿਆ, ਕਹਿੰਦਾ, ਇਹ ਤਾਂ ਬਾਹਲੀ ਜ਼ਿਆਦੇ ਸੋਹਣੀ ਖੁਸ਼ਬੂ ਆਉਂਦੀ ਆ ਜਬਰੂ, ਤੈਨੂੰ ਕਿਵੇਂ ਲੱਗੀ?" ਕਹਿੰਦਾ। ਤੇ ਜਿਹੜਾ ਉਹ ਜਬਰਾ ਸੀ, ਉਹ ਵੀ ਕਿਸੇ ਪਾਸਿਓਂ ਗਿਆ ਤੇ ਕੋਈ ਹੱਡੀ ਭਾਲ ਲਿਆਇਆ ਤੇ ਉਹਨੂੰ ਚੂੰਡਣ ਲੱਗ ਗਿਆ। ਤੇ ਧੁਖਦਾ ਗੋਹਾ ਧਰਤੀ ਤੇ ਰੱਖ ਕੇ ਭੂਰਾ ਵੀ ਪੱਤੇ ਜਿਹੇ ਫਰੋਲਣ ਲੱਗ ਗਿਆ। ਅੱਗ ਲਾਈ ਤਾਂ ਪੱਤਿਆਂ ਨੇ ਭਾਈ ਅੱਗ ਫੜ ਲਈ ਤੇ ਧੂੰਏਂ ਦੀਆਂ ਲਾਟਾਂ ਜਿਹੜੇ ਉੱਥੇ ਦਰਖਤ ਸੀ, ਉਹਨਾਂ ਨੂੰ ਸੋਹਣ ਲੱਗੇ। ਤੇ ਅੱਗੇ ਨੂੰ ਉਹਨੂੰ ਵੀ ਆਰਾਮ ਆਇਆ। ਤੇ ਹੁਣ ਉਹਨੂੰ ਐਂ ਲੱਗਦਾ ਸੀ ਜਿਵੇਂ ਜਬਰਾ ਵੀ ਕਹਿੰਦਾ ਹੋਵੇ ਵੀ ਐਂ ਹੁਣ ਠੰਡ ਈ ਤਾਂ ਨਹੀਂ ਲੱਗਦੀ ਰਹੂਗੀ, ਵੀ ਪਹਿਲਾਂ ਨਹੀਂ ਯਾਦ ਆਇਆ, ਐਵੇਂ ਠੰਡ 'ਚ ਠਰੀ ਗਏ ਆਂ ਉੱਥੇ। ਤੇ ਨਾਲੇ ਉਹ ਪੂੰਛ ਹਿਲਾਈ ਜਾਂਦਾ ਐ ਤੇ ਉਹਨੂੰ ਕਹਿੰਦਾ, "ਆ ਜਾ, ਆ ਜਾ," ਕਹਿੰਦਾ, "ਅੱਗ ਦੀ ਢੇਰੀ ਨੂੰ ਭੱਜ ਕੇ ਪਾਰ ਕਰੀਏ, ਦੇਖਦੇ ਆਂ ਕਿਹੜਾ ਪਹਿਲਾਂ ਪਾਰ ਕਰੂਗਾ।" ਤੇ ਜਬਰੇ ਨੇ ਭਾਈ ਅੱਗ ਕੰਨੀ ਨਿਗਾਹ ਮਾਰੀ ਤੇ ਫੇਰ ਭਾਈ ਭੂਰਾ ਬੋਲਦਾ ਐ, ਕਹਿੰਦਾ, "ਜਾ ਕੇ ਕਿਤੇ ਭਾਂਤੋ ਨੂੰ ਨਾ ਦੱਸ ਦੀਂ, ਮੇਰੇ ਨਾਲ ਲੜੂ ਬਹੁਤ ਉਹ।" ਇਹ ਗੱਲ ਕਹਿ ਕੇ ਉਹਨੇ ਉਹ ਧੂੰਈਂ ਉੱਤੋਂ ਦੀ ਛਾਲ ਮਾਰੀ ਤੇ ਪਾਰ ਕਰ ਗਿਆ। ਤੇ ਇਹਦੇ ਨਾਲ ਉਹਨੂੰ ਪੈਰਾਂ ਨੂੰ ਵੀ ਸੇਕ ਲੱਗਿਆ। ਤੇ ਜਿਹੜਾ ਉਹ ਜਬਰਾ ਸੀ, ਉਹ ਭਾਈ ਆਲੇ ਦੁਆਲੇ ਜਿਹੇ ਘੁੰਮ ਕੇ ਉਹਦੇ ਕੋਲੇ ਫੇਰ ਆ ਕੇ ਖੜ੍ਹ ਗਿਆ। ਭੂਰਾ ਕਹਿੰਦਾ, "ਚੱਲ ਹੁਣ ਠੀਕ ਐ, ਉੱਤੋਂ ਦੀ ਕੁੱਦ," ਕਹਿੰਦਾ, "ਛਾਲ ਮਾਰ।" ਤੇ ਅੱਗ ਦੀ ਢੇਰੀ ਤੋਂ ਦੀ ਕੁੱਦ ਕੇ ਉਹ ਫੇਰ ਦੂਜੇ ਪਾਸੇ ਜਾ ਖੜ੍ਹਿਆ। ਤੇ ਜਿਹੜੇ ਉਹ ਪੱਤੇ ਸੀ, ਕਿੰਨਾ ਕੁ ਟਾਈਮ ਲੱਗਦਾ ਭਾਈ, ਅੱਗ ਨੇ ਉਹ ਵੀ ਸਾਰੇ ਮਚਾਈ ਦਿੱਤੇ ਸੀ। ਤੇ ਫੇਰ ਹਨੇਰਾ ਹੋ ਗਿਆ ਉੱਥੇ। ਤੇ ਸੁਆਹ ਥੱਲੇ ਜਿਹੜੇ ਅੰਗਾਰੇ ਸੀ, ਉਹ ਵੀ ਬਸ ਜਗਣ ਬੁਝਣ ਜਿਹੇ ਲੱਗ ਗਏ। ਤੇ ਭੂਰੇ ਨੇ ਫੇਰ ਭਾਈ ਜਿਹੜੀ ਚਾਦਰ ਸੀ, ਉਹ ਉੱਤੇ ਲੈ ਲਈ ਆਪਦੇ ਤੇ ਸੁਆਹ ਦੇ ਨੇੜੇ ਈ ਬੈਠ ਗਿਆ। ਤੇ ਹੌਲੀ ਹੌਲੀ ਰਾਤ ਲੰਘਦੀ ਜਾਂਦੀ ਐ ਤੇ ਕਦੇ ਉਹਦੇ ਕੋਈ ਗੀਤ ਯਾਦ ਆਉਂਦਾ, ਉਹ ਗਾ ਲੈਣਾ ਉਹਨੇ। ਤੇ ਅੱਗੇ ਨਾਲੋਂ ਜਿਹੜਾ ਸਰੀਰ ਸੀ, ਲਹੂ ਸੀ, ਉਹ ਵੀ ਤਪਸ਼ ਦੇ ਵਿੱਚ ਆ ਗਿਆ ਸੀ। ਤੇ ਠੰਡ ਨਾਲ ਜਦੋਂ ਵਧਣ ਲੱਗੀ ਦੁਬਾਰੇ, ਉਹਨੂੰ ਵੀ ਸੁਸਤੀ ਪੈਣ ਲੱਗ ਗਈ। ਤੇ ਜਿਹੜਾ ਜਬਰਾ ਸੀ, ਉਹ ਜ਼ੋਰ-ਜ਼ੋਰ ਦੀ ਭੌਂਕਦਾ ਖੇਤ ਕੰਨੀ ਨੂੰ ਗਿਆ ਤੇ ਭੂਰੇ ਨੂੰ ਲੱਗਿਆ ਵੀ ਖੇਤ ਦੇ ਵਿੱਚ ਕੋਈ ਜਾਨਵਰ ਆ ਗਿਆ ਹੋਊਗਾ, ਸ਼ਾਇਦ ਨੀਲ ਗਊਆਂ ਦਾ ਝੁੰਡ ਸੀ। ਪਹਿਲਾਂ ਤਾਂ ਭੱਜਣ ਜਿਹੇ ਦੀ ਆਵਾਜ਼ ਆਈ, ਛਾਲਾਂ ਜਿਹੀਆਂ ਮਾਰਨ ਦੀ, ਫੇਰ ਖੇਤ 'ਚ ਚਰਨ ਦੀ ਆਵਾਜ਼ ਆਈ। ਤੇ ਉਹਨੇ ਫੇਰ ਕਿਹਾ, ਕਹਿੰਦਾ, "ਜਬਰੇ, ਕਿਸੇ ਨੂੰ ਖੇਤਾਂ 'ਚ ਨਾ ਵੜਨ ਦਈਂ, ਪਾੜ ਕੇ ਰੱਖ ਦੀਂ।" ਤੇ ਫੇਰ ਉਹਨੂੰ ਜਿਹੜੀ ਉਹ ਆਵਾਜ਼ ਸੀ, ਉਹ ਸੁਣਨੋਂ ਹਟ ਗਈ। ਤੇ ਉਹਨੂੰ ਲੱਗਿਆ ਵੀ ਹੁਣ ਤਾਂ ਉੱਥੇ ਕੁਛ ਨਹੀਂ ਹੈਗਾ।
ਤੇ ਫੇਰ ਉਹਨੇ ਬੈਠੇ ਬੈਠੇ ਨੇ ਦੁਬਾਰੇ ਉਹ ਕੁੱਤੇ ਨੂੰ ਬਾਜ ਮਾਰੀ ਤੇ ਉਹ ਕੁੱਤਾ ਵੀ ਭੌਂਕਦਾ ਭੌਂਕਦਾ ਉਹਦੇ ਕੋਲ ਆਇਆ ਤੇ ਆ ਕੇ ਬੈਠ ਜੇ ਗਿਆ। ਪਰ ਜਿਹੜਾ ਭੂਰਾ ਸੀ, ਉਹਨੂੰ ਆਪਦੀ ਥਾਂ ਤੋਂ ਹਿੱਲਣਾ ਬਹੁਤ ਔਖਾ ਹੋਇਆ ਪਿਆ ਸੀ। ਉਹ ਉੱਥੇ ਹੀ ਬੈਠਾ, ਜਦੋਂ ਕੁੱਤਾ ਵਗ ਜਾਂਦਾ, ਫੇਰ ਉਹਨੂੰ ਹਾਕਾਂ ਮਾਰਨ ਲੱਗਦਾ ਤੇ ਕਹਿ ਦਿੰਦਾ, "ਚਰਗੇ ਓਏ ਚਰਗੇ।" ਤੇ ਕੁੱਤਾ ਫੇਰ ਜਾ ਕੇ ਭੌਂਕਣ ਲੱਗਦਾ। ਤੇ ਖੇਤ ਨੂੰ ਭਾਈ ਜਿਹੜੇ ਜਾਨਵਰ ਸੀ, ਉਹ ਚਰੀ ਜਾਂਦੇ ਸੀ ਤੇ ਫਸਲ ਵੀ ਜਮਾਂ ਪੂਰੀ ਤਿਆਰ ਹੋਈ ਪਈ ਸੀ ਤੇ ਜਾਨਵਰ ਉਜਾੜਾ ਕਰੀ ਜਾਂਦੇ ਸੀ। ਪਰ ਇੱਧਰ ਜਿਹੜਾ ਉਹ ਭੂਰਾ ਸੀ, ਉਹ ਜਦੋਂ ਵੀ ਧੂੰਈ ਤੋਂ ਉੱਠ ਕੇ ਪਰ੍ਹਾਂ ਜਾਂਦਾ ਤਾਂ ਹਵਾ ਉਹਦੇ ਬਿੱਛੂ ਵਾਂਗੂ ਡੰਗ ਮਾਰਦੀ ਸੀ ਤੇ ਫੇਰ ਉਹ ਆ ਕੇ ਬੁਝੀ ਹੋਈ ਧੂੰਈ ਕੋਲੇ ਆ ਬੈਠਦਾ ਤੇ ਸੁਆਹ ਨੂੰ ਫਰੋਲ ਕੇ ਜਿੰਨੀ ਵੀ ਗਰਮੀ ਮਿਲਦੀ, ਓਨੀ ਕੁ ਦੇ ਸਹਾਰੇ ਬੈਠਾ ਰਹਿੰਦਾ। ਤੇ ਉਹ ਕੁੱਤਾ ਉੱਧਰ ਭੌਂਕਦਾ ਫਿਰਦਾ ਸੀ ਤੇ ਨੀਲ ਗਊਆਂ ਨੇ ਸਾਰਾ ਖੇਤ ਖਾ ਖਾ ਕੇ ਸਾਫ਼ ਕਰਤਾ ਸੀ। ਤੇ ਪਰ ਭੂਰਾ ਉਹੀ ਗਰਮ ਸੁਆਹ ਦੇ ਕੋਲੇ ਚਾਦਰ ਲੈ ਕੇ ਉੱਥੇ ਹੀ ਸੌਂ ਗਿਆ। ਤੇ ਸਵੇਰੇ ਜਦੋਂ ਜਾਗ ਆਈ ਤੇ ਚਾਰੇ ਪਾਸੇ ਧੁੱਪ ਨਿਕਲੀ ਪਈ ਸੀ। ਤੇ ਭੰਤੋ ਵੀ ਉਹ ਬਾਗ 'ਚ ਆ ਗਈ ਤੇ ਆ ਕੇ ਉਹਨੂੰ ਕਹਿੰਦੀ, "ਇੱਥੇ ਹੀ ਸੁੱਤਾ ਪਿਆ ਰਹੀਂ, ਉੱਧਰ ਸਾਰਾ ਖੇਤ ਖਾ ਗਈਆਂ ਗਊਆਂ।" ਤੇ ਭੂਰਾ ਉੱਠ ਕੇ ਕਹਿੰਦਾ, "ਤੂੰ ਖੇਤੋਂ ਆਈ ਐ?" ਭੰਤੋ ਕਹਿੰਦੀ, "ਹਾਂ, ਖੇਤੋਂ ਆਈ ਆਂ।" ਕਹਿੰਦੀ, "ਸਾਰਾ ਉੱਜੜਿਆ ਪਿਆ ਐ।" ਤੇ ਕਹਿੰਦੀ, "ਕੋਈ ਐ ਸੌਂਦਾ ਹੁੰਦਾ ਖੇਤ ਦੀ ਰਾਖੀ ਕਰਨ ਆਇਆ? ਕੀ ਫਾਇਦਾ ਰਿਹਾ ਉੱਥੇ ਸਪਰੀ ਪਾਉਣ ਦਾ? ਕੋਈ ਫਾਇਦਾ ਹੋਇਆ? ਨਾਲੇ ਤਾਂ ਰਾਤ ਨੂੰ ਆਇਆ ਤੇ ਨਾਲੇ ਤੂੰ ਰਾਖੀ ਨਹੀਂ ਕੀਤੀ।" ਤੇ ਉਹ ਜਿਹੜਾ ਭੂਰਾ ਸੀ ਭਾਈ, ਉਹ ਬਹਾਨੇ ਬਣਾਉਣ ਲੱਗ ਗਿਆ। ਕਹਿੰਦਾ, "ਮੈਂ ਤਾਂ ਮਰਦਾ ਮਰਦਾ ਬਚਿਆ। ਰਾਤ ਇਹੋ ਜਿਹਾ ਛਾਤੀ 'ਚ ਦਰਦ ਉੱਠਿਆ, ਉੱਥੇ ਧਰਤੀ ਤੇ ਡਿੱਗਿਆ, ਮੈਂ ਤਾਂ ਲੇਟਦਾ ਰਿਹਾ। ਐਂ ਲੱਗਦਾ ਸੀ ਵੀ ਤੜਕੇ ਤੱਕ ਊਈਂ ਸਾਹ ਪੂਰੇ ਹੋ ਜਾਣਗੇ।" ਤੇ ਖੇਤ ਨੂੰ ਦੇਖ ਕੇ ਜਿਹੜੀ ਭੰਤੋ ਸੀ ਭਾਈ, ਉਹਦੇ ਚਿਹਰੇ ਤੇ ਉਦਾਸੀ ਆ ਗਈ। ਪਰ ਜਿਹੜਾ ਭੂਰਾ ਸੀ, ਉਹਦਾ ਅੰਦਰੋਂ ਹੁਣ ਉਹਨੂੰ ਕੋਈ ਫਰਕ ਨਹੀਂ ਸੀ ਲੱਗ ਰਿਹਾ, ਕਿਉਂ ਸਾਰੀ ਜ਼ਿੰਦਗੀ ਐਈਂ ਲੰਘ ਗਈ ਸੀ। ਕਹਿੰਦਾ, ਕਦੇ ਕਰਜ਼ਾ ਤਾਂ ਮੁੜਿਆ ਨਹੀਂ ਇਹਦੇ ਨਾਲ, ਪਰ ਮੌਸਮ ਸਾਰੀ ਪਿੰਡੇ ਉੱਤੋਂ ਦੀ ਕੱਢ ਲਏ ਤੇ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਲੰਘ ਗਈ। ਕਹਿੰਦਾ, ਸ਼ੁਕਰ ਹੈ, ਐਤਕੀਂ ਤਾਂ, ਕਹਿੰਦਾ, ਜਿਹੜੀ ਇਹ ਠੰਡ ਹੈ, ਘਰੇ ਗੁਜ਼ਾਰੂੰਗਾ। ਤੇ ਇੰਨੇ ਨੂੰ ਭੰਤੋ ਉਹਨੂੰ ਫੇਰ ਕਹਿੰਦੀ ਐ, ਕਹਿੰਦੀ, ਮਾਲ ਮਜ਼ਦੂਰੀ ਮਜ਼ਦੂਰੀ ਕਰਕੇ ਭਰਨੀ ਪਊਗੀ। ਭੂਰਾ ਉਹਨੂੰ ਖੁਸ਼ ਹੋ ਕੇ ਕਹਿੰਦਾ, ਹੁਣ ਠੰਡ 'ਚ ਖੇਤਾਂ 'ਚ ਸੌਣ ਤੋਂ ਖਹਿੜਾ ਤਾਂ ਛੁੱਟ ਜੂ। ਇਹ ਕਹਾਣੀ ਭਾਈ ਮੁੰਸ਼ੀ ਪ੍ਰੇਮ ਚੰਦ ਨੇ ਲਿਖੀ ਹੈ। ਤੇ ਪੁਰਾਣੇ ਵੇਲਿਆਂ 'ਚ ਜਿਹੜੇ ਸਾਹੂਕਾਰ ਸੀ, ਉਹ ਕੁਛ ਵੀ ਨਹੀਂ ਸੀ ਪੱਲੇ ਰਹਿਣ ਦਿੰਦੇ ਜਿਹੜਾ ਕੋਈ ਬੰਦਾ ਖੇਤੀ ਕਰਦਾ ਸੀ, ਤੇ ਸਾਰੀ ਉਮਰ ਉਹਨਾਂ ਦੀ ਗੁਲਾਮੀ ਕਰਦਿਆਂ ਦੀ ਲੰਘ ਜਾਂਦੀ ਸੀ। ਤੇ ਇਸੇ ਨਾਲ ਹੀ ਸੰਬੰਧਿਤ ਉਹਨੇ ਇਹ ਕਹਾਣੀ ਲਿਖੀ ਹੈ। ਤੇ ਚੱਲਦਾ ਅੱਜ ਦੇ ਟਾਈਮ 'ਚ ਵੀ ਇਹੀ ਹੈ, ਸਾਰੀ ਉਮਰ ਇਸੇ ਤਰ੍ਹਾਂ ਬੰਦੇ ਦੀ ਲੰਘ ਜਾਂਦੀ ਹੈ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਇਹ ਵੀ ਜ਼ਰੂਰ ਦੱਸਿਆ ਕਰੋ ਬਾਈ। ਧੰਨਵਾਦ ਸਾਰਿਆਂ ਦਾ।